ہاں جی، کی حال آ جی؟ ٹھیک ٹھاک ہو جی؟ ودھیا ہو جی؟ بہت چر ہو گیا آپاں کوئی ویڈیو نہیں سی پائی۔ اج نا اک مینوں گل ملی آ، بندہ کوئی بھرا اک گل کر رہیا آ، لیکن ایہہ سچ آ گل، ایہہ صحیح گل کر رہیا بندہ۔ ہوئی ساڈے نال ایداں ای آ، کیتا اسیں ایداں ای آ، پر مننا نہیں گا اسیں، اسیں مننا نہیں گا، ایہہ گل پکی آ، اسیں مندے نہیں گے۔ کیتا اسیں انج ای آ۔ ہن وی تاں انج ای ہو رہیا۔ میں ویڈیو چالو کردا، چلو آ جاؤ ویکھدے آں۔
لمبے سمیں توں جاپان وچ رہن والے اک بھارت واسی نے اپنے اک Japani ਦੋਸਤ ਨੂੰ ਪੁੱਛਿਆ ਕਿ ਤੁਸੀਂ ਸਾਰੇ Japani ਬਹੁਤ ਹੀ ਮਿਲਣਸਾਰ ਅਤੇ ਚੰਗੇ ਸੁਭਾਅ ਦੇ ਹੋ, ਪਰ ਫਿਰ ਵੀ ਤੁਸੀਂ ਸਾਨੂੰ ਭਾਰਤ ਵਾਸੀਆਂ ਨੂੰ ਆਪਣੇ ਘਰ ਇੱਕ ਚਾਹ ਦੇ ਕੱਪ ਵਾਸਤੇ ਕਿਉਂ ਨਹੀਂ ਬੁਲਾਉਂਦੇ? ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਉਸ Japani ਨੇ ਕਿਹਾ ਕਿ ਸਾਨੂੰ ਭਾਰਤੀ ਇਤਿਹਾਸ ਪੜ੍ਹਾਇਆ ਜਾਂਦਾ ਹੈ, ਸਗੋਂ ਪ੍ਰੇਰਨਾ ਲੈਣ ਲਈ ਨਹੀਂ, ਬਲਕਿ ਇੱਕ ਚੇਤਾਵਨੀ ਲਈ। ਅੱਗੇ ਉਸਨੇ ਦੱਸਿਆ ਕਿ ਲਗਭਗ 10,000 ਅੰਗਰੇਜ਼ਾਂ ਨੇ ਭਾਰਤ ਤੇ ਰਾਜ ਕੀਤਾ, ਜਦ ਕਿ ਉਸ ਟਾਈਮ ਭਾਰਤ ਦੀ ਆਬਾਦੀ ਕੁੱਲ 30 ਕਰੋੜ ਸੀ। ਫੇਰ ਤੁਹਾਡੇ ਤੇ ਅਤਿਆਚਾਰ ਕਿਹਨੇ ਕੀਤੇ? ਫੇਰ ਤੁਹਾਨੂੰ ਗੋਲੀ ਮਾਰ ਜਾਂ ਫਿਰ ਤੁਹਾਨੂੰ ਕੋੜੇ ਮਾਰਨ ਦਾ ਹੁਕਮ ਕਿਹਨੇ ਦਿੱਤਾ? ਜਨਰਲ ਡਾਇਰ ਨੇ ਜਦ ਜਲਿਆਂਵਾਲੇ ਬਾਗ ਵਿੱਚ ਗੋਲੀ ਮਾਰਨ ਦਾ ਹੁਕਮ ਦਿੱਤਾ ਸੀ ਤਾਂ ਬੰਦੂਕਾਂ ਦੇ ਟ੍ਰਿਗਰ ਕਿਹਨੇ ਦਬਾਏ? ਕੀ ਉਹ ਅੰਗਰੇਜ਼ ਸੈਨਾ ਦੇ ਸਿਪਾਹੀ ਸੀ? ਨਹੀਂ, ਉਹ ਸਾਰੇ ਭਾਰਤੀ ਸਨ। ਕਿਸੇ ਇੱਕ ਨੇ ਵੀ ਜਨਰਲ ਡਾਇਰ ਤੇ ਆਪਣੀ ਬੰਦੂਕ ਕਿਉਂ ਨਹੀਂ ਤਾਣੀ? ਤੁਸੀਂ ਜਿਹੜੀ ਗੁਲਾਮੀ ਦੀ ਗੱਲ ਕਰਦੇ ਹੋ, ਇਹੋ ਤੁਹਾਡੀ ਅਸਲੀ ਗੁਲਾਮੀ ਹੈ। ਸਰੀਰ ਦੀ ਨਹੀਂ, ਆਤਮਾ ਦੀ ਗੁਲਾਮੀ ਹੈ। ਚਲੋ, ਇੱਕ ਗੱਲ ਹੋਰ ਦੱਸੋ, ਮੱਧ ਏਸ਼ੀਆ ਵਿੱਚੋਂ ਕਿੰਨੇ ਮੁਗਲ ਆਏ ਸਨ? ਸਿਰਫ ਕੁਝ ਕੁ ਹਜ਼ਾਰ। ਫੇਰ ਵੀ ਉਹਨਾਂ ਨੇ 800 ਸਾਲ ਤੱਕ ਤੁਹਾਡੇ ਤੇ ਰਾਜ ਕੀਤਾ। ਇਹਨਾਂ ਸਾਰਿਆਂ ਨੇ ਸੰਖਿਆ ਦੀ ਤਾਕਤ ਨਾਲ ਤੁਹਾਡੇ ਤੇ ਰਾਜ ਨਹੀਂ ਕੀਤਾ। ਫੇਰ ਵੀ ਤੁਹਾਡੇ ਲੋਕਾਂ ਨੇ ਸਿਰ ਝੁਕਾ ਕੇ ਮੁਗਲਾਂ ਨੂੰ ਸਲਾਮ ਕੀਤਾ, ਆਪਣੇ ਹੀ ਲੋਕਾਂ ਨਾਲ ਵਿਦਰੋਹ ਕੀਤਾ ਤੇ ਮੁਗਲਾਂ ਨਾਲ ਵਫਾਦਾਰੀ ਨਿਭਾਈ, ਜਾਂ ਤਾਂ ਜਿੰਦਾ ਰਹਿਣ ਲਈ ਜਾਂ ਥੋੜ੍ਹੇ ਜਿਹੇ ਚਾਂਦੀ ਦੇ ਸਿੱਕਿਆਂ ਲਈ। ਤੁਹਾਡੇ ਆਪਣੇ ਹੀ ਲੋਕਾਂ ਨੇ ਧਰਮ ਬਦਲੇ, ਲਾਲਚ ਵਿੱਚ ਆ ਕੇ ਮੁਗਲਾਂ ਨੂੰ ਆਪਣੇ ਧੀਆਂ ਤੇ ਭੈਣਾਂ ਦੇ ਦਿੱਤੀਆਂ। ਤੁਹਾਡੇ ਆਪਣੇ ਲੋਕਾਂ ਨੇ ਅੰਗਰੇਜ਼ਾਂ ਤੇ ਮੁਗਲਾਂ ਅੱਗੇ ਅਸਲੀ ਨਾਇਕਾਂ ਨੂੰ ਪੇਸ਼ ਕਰਕੇ ਉਹਨਾਂ ਨੂੰ ਮਰਵਾ ਦਿੱਤਾ। ਦੱਸੋ, ਚੰਦਰ ਸ਼ੇਖਰ ਨਾਲ ਗੱਦਾਰੀ ਕਿਹਨੇ ਕੀਤੀ? ਤੇ ਜਾਓ, ਉਹ ਪਾਰਕ ਵਿੱਚ ਹੈ ਤੇ ਉੱਥੇ ਜਾ ਕੇ ਉਹਨੂੰ ਮਾਰ ਦਿਓ। ਭਗਤ ਸਿੰਘ ਵਰਗੇ ਅਣਖੀਲੇ ਗੱਭਰੂ ਨੂੰ ਉਸ ਸਮੇਂ ਦੇ ਰਾਜਨੇਤਾ, ਜੋ ਕਿ ਅੰਗਰੇਜ਼ਾਂ ਦੇ ਪਿੱਠੂ ਸਨ ਅਤੇ ਅੰਗਰੇਜ਼ਾਂ ਕੋਲੋਂ ਆਪਣੀ ਹਰ ਗੱਲ ਮਨਵਾ ਸਕਦੇ ਸਨ, ਕੀ ਉਹਨਾਂ ਦੀ ਅਨੁਮਤੀ ਤੋਂ ਬਗੈਰ ਭਗਤ ਸਿੰਘ ਨੂੰ ਫਾਂਸੀ ਤੇ ਚੜ੍ਹਾਇਆ ਜਾ ਸਕਦਾ ਸੀ? ਉਹ ਭਗਤ ਸਿੰਘ ਦੇ ਹੱਕ ਵਿੱਚ ਕਿਉਂ ਨਹੀਂ ਬੋਲੇ? ਤੁਹਾਨੂੰ ਭਾਰਤ ਵਾਸੀਆਂ ਨੂੰ ਤਾਂ ਵਿਦੇਸ਼ੀ ਦੁਸ਼ਮਣਾਂ ਦੀ ਕੋਈ ਲੋੜ ਹੀ ਨਹੀਂ। ਤੁਹਾਡੇ ਹੀ ਲੋਕ ਨਿੱਜੀ ਲਾਭ ਕਰਕੇ, ਸੱਤਾ ਪਦਵੀ ਕਰਕੇ ਤੁਹਾਨੂੰ ਹੀ ਧੋਖਾ ਦਿੰਦੇ ਹਨ। ਇਸੇ ਕਰਕੇ ਅਸੀਂ ਭਾਰਤ ਵਾਸੀਆਂ ਕੋਲੋਂ ਦੂਰੀ ਬਣਾ ਕੇ ਰੱਖਦੇ ਹਾਂ। ਜਦ ਅੰਗਰੇਜ਼ ਹਾਂਗ ਕਾਂਗ ਜਾਂ ਸਿੰਗਾਪੁਰ ਤੇ ਹਮਲਾ ਕਰਨ ਆਏ ਸਨ ਤਾਂ ਇੱਕ ਵੀ ਉੱਥੋਂ ਦਾ ਬਸਿੰਦਾ ਅੰਗਰੇਜ਼ ਸੈਨਾ ਵਿੱਚ ਭਰਤੀ ਨਹੀਂ ਸੀ ਹੋਇਆ, ਜਦ ਕਿ ਭਾਰਤ ਵਿੱਚ ਤੁਸੀਂ ਦੁਸ਼ਮਣਾਂ ਦੀ ਸੈਨਾ ਵਿੱਚ ਭਰਤੀ ਵੀ ਹੋਏ ਤੇ ਉਹਨਾਂ ਦੁਸ਼ਮਣਾਂ ਦੀ ਪੂਜਾ ਵੀ ਕੀਤੀ। ਤੁਸੀਂ ਭਾਰਤ ਵਾਸੀ ਤਾਂ ਅੱਜ ਵੀ ਨਹੀਂ ਬਦਲੇ, ਤੁਸੀਂ ਤਾਂ ਇਤਿਹਾਸ ਕੋਲੋਂ ਕੋਈ ਸਿੱਖਿਆ ਹੀ ਨਹੀਂ ਲਈ। ਅੱਜ ਵੀ ਮੁਫਤ ਦੀ ਥੋੜ੍ਹੀ ਜਿਹੀ ਬਿਜਲੀ, ਇੱਕ ਬੋਤਲ ਸ਼ਰਾਬ, ਇੱਕ ਕੰਬਲ ਅਤੇ ਕੁਝ ਕੁ ਪੈਸਿਆਂ ਮਗਰ ਤੁਸੀਂ ਆਪਣਾ ਜ਼ਮੀਰ ਵੇਚ ਖਾਂਦੇ ਹੋ। ਤੁਹਾਡੀ ਵਫਾਦਾਰੀ ਤੁਹਾਡੇ ਦੇਸ਼ ਨਾਲ ਨਹੀਂ, ਤੁਹਾਡੇ ਢਿੱਡ ਨਾਲ ਹੈ। ਤੁਸੀਂ ਨਾਅਰੇ ਲਗਾਉਂਦੇ ਹੋ, ਤੁਸੀਂ ਵਿਦਰੋਹ ਕਰਦੇ ਹੋ, ਪਰ ਜਦੋਂ ਤੁਹਾਡੇ ਦੇਸ਼ ਨੂੰ ਤੁਹਾਡੀ ਬਲੀਦਾਨ ਦੀ ਜ਼ਰੂਰਤ ਹੁੰਦੀ ਹੈ ਤਾਂ ਉਦੋਂ ਤੁਸੀਂ ਕਿੱਥੇ ਲੁਕ ਜਾਂਦੇ ਹੋ? ਤੁਹਾਡੇ ਲਈ ਬਾਕੀ ਦੇਸ਼ ਅਤੇ ਇਨਸਾਨੀਅਤ ਜਾਵੇ ਢੱਠੇ ਖੂਹ ਵਿੱਚ। ਇੰਨਾ ਕਹਿ ਕੇ ਉਹ Japani ਉੱਥੋਂ ਚਲਾ ਗਿਆ।
ਹਾਂਜੀ, ਕਿਵੇਂ ਲੱਗੀ ਇਹ ਗੱਲਬਾਤ? ਮੈਨੂੰ ਬਹੁਤ ਸੋਹਣੀ ਲੱਗੀ ਇਹ ਗੱਲ। ਹੋਇਆ ਅਕਸਰ ਇਦਾਂ ਹੀ ਆ ਤੇ ਹੋ ਵੀ ਇਦਾਂ ਹੀ ਰਿਹਾ ਆ, ਹੁਣ ਵੀ ਤਾਂ ਇਦਾਂ ਹੀ ਹੋ ਰਿਹਾ ਨਾ। ਸੱਚ ਬੋਲਣ ਵਾਲਾ ਬੰਦਾ ਨਾ ਜਿਹੜਾ, ਉਹਨੂੰ ਜਾਂ ਤਾਂ ਮਾਰ ਦਿੱਤਾ ਜਾਂਦਾ, ਮਰਵਾ ਦਿੱਤਾ ਜਾਂਦਾ, ਜਾਂ ਕਿਵੇਂ ਨਾ ਕਿਵੇਂ ਉਹਨੂੰ ਚੁੱਪ ਕਰਾ ਦਿੱਤਾ ਜਾਂਦਾ। ਇਹੀ ਕੁਛ ਹੋ ਰਿਹਾ ਹਜੇ ਵੀ, ਇਹੀ ਹੋਈ ਜਾਣਾ। ਸੱਚ ਬੋਲਣ ਵਾਲਿਆਂ ਨੇ ਤੇ ਮਰੀ ਜਾਣਾ ਤੇ ਝੂਠ ਦਾ ਝੰਡਾ ਉੱਚਾ ਹੀ ਰਹਿਣਾ, ਜਿੰਨਾ ਚਿਰ ਅਸੀਂ ਇਦਾਂ ਦੇ ਆਂ। ਬਾਈ ਨੇ ਕੋਈ ਗਲਤ ਨਹੀਂ ਕਿਹਾ। ਤੁਹਾਨੂੰ ਵੀਡੀਓ ਕਿਵੇਂ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.